ਨਮਸਕਾਰ ਦੋਸਤੋ, ਸਿਮਰਨਜੀਤ ਸਿੰਘ ਬੈਂਸ ਜੋ ਕਿ ਐਕਸ ਐਮਐਲਏ ਪੰਜਾਬ ਵਿਧਾਨ ਸਭਾ ਰਹਿ ਚੁੱਕੇ ਨੇ, ਉਹਨਾਂ ਤੇ ਕੱਲ੍ਹ ਸ਼ਨੀਵਾਰ ਦੇ ਦਿਨ ਗੋਲੀਆਂ ਚੱਲੀਆਂ ਸਨ। ਗੋਲੀਆਂ ਚੱਲਣ ਤੋਂ ਬਾਅਦ ਇਹ ਖਬਰ ਕਾਫੀ ਮੀਡੀਆ 'ਚ ਵਾਇਰਲ ਹੋ ਰਹੀ ਸੀ ਕਿ ਗੋਲੀਆਂ ਕਿਸ ਵੱਲੋਂ ਚਲਾਈਆਂ ਗਈਆਂ। ਅੱਜ ਉਹਨਾਂ ਨੇ ਮੀਡੀਆ ਸਾਹਮਣੇ ਆ ਕੇ ਆਪਣੀ ਪੂਰੀ ਗੱਲਬਾਤ ਦੱਸੀ ਅਤੇ ਦੱਸਿਆ ਗੋਲੀਆਂ ਉਹਨਾਂ ਦੇ ਭਰਾ ਵੱਲੋਂ ਹੀ ਚਲਾਈਆਂ ਗਈਆਂ। ਆਓ ਸੁਣਦੇ ਹਾਂ ਪੂਰੀ ਗੱਲਬਾਤ।
ਮੇਰੇ ਫਾਰਮ ਹਾਊਸ ਤੇ ਆਏ, ਮੈਂ ਤੁਹਾਨੂੰ ਉੱਥੇ ਨਹੀਂ ਮਿਲ ਸਕਿਆ, ਮੈਂ ਤੁਹਾਡੀ ਪ੍ਰਾਹੁਣਚਾਰੀ ਨਹੀਂ ਕਰ ਸਕਿਆ, ਚਾਹ ਪਾਣੀ ਨਹੀਂ ਪੁੱਛ ਸਕਿਆ। ਸਭ ਤੋਂ ਪਹਿਲਾਂ ਮੈਂ ਇਸ ਗੱਲ ਲਈ ਦੋਨੋਂ ਹੱਥ ਜੋੜ ਕੇ ਤੁਹਾਡੇ ਕੋਲੋਂ ਖਿਮਾ ਮੰਗਦਾ। ਦੁਨੀਆ ਦੇ ਅੰਦਰ ਗੌਰਵ, ਕਿਹੜਾ ਟੱਬਰ ਤੇ ਕਿਹੜੇ ਭਰਾ ਜਿਹੜੇ ਅਲੱਗ ਨਹੀਂ ਹੋਏ, ਮੈਨੂੰ ਦੱਸ ਦਿਓ। ਦੁਨੀਆ ਦੇ ਅੰਦਰ ਸਾਰੇ ਭਰਾ ਟੱਬਰ ਅਲੱਗ ਹੁੰਦੇ ਆਏ ਆ ਤੇ ਹੁੰਦੇ ਰਹਿਣੇ ਆ ਜਦੋਂ ਦੀ ਯੂਨੀਵਰਸ ਕਾਇਨਾਤ ਹੋਂਦ ਚ ਆਈ। ਕੀ ਹੋ ਗਿਆ ਜੇ ਬੈਂਸ ਅਲੱਗ ਹੋਇਆ? ਉਹ ਬੈਂਸ ਬੇਈਮਾਨ ਨਹੀਂ ਹੈਗਾ। ਬੈਂਸ ਨੇ ਸਿਸਟਮ ਦੇ ਅੰਦਰ ਰਹਿ ਕੇ ਜੇ ਚਾਹੁੰਦਾ ਤੇ ਕੁੱਪਾਂ ਦੇ ਕੁੱਪ ਰੁਪਈਏ ਦੇ ਭਰ ਸਕਦਾ ਸੀ। ਆਪਣੇ ਤਨ ਦੇ ਉੱਤੇ ਇਮਾਨਦਾਰੀ ਦਾ ਚੋਲਾ ਪਹਿਨ ਕੇ ਤਸ਼ੱਦਦ ਝੱਲਿਆ, ਤਸ਼ੱਦਦ ਝੱਲਿਆ, ਤੇਰਾਂ ਜੇਲ੍ਹਾਂ ਕੱਟੀਆਂ ਬੈਂਸ ਨੇ। ਬਦੌਲਤ ਇਹ ਬੇਈਮਾਨਾ ਤੰਤਰ ਦੇ ਰਾਹ ਦੇ ਵਿੱਚ ਰੋੜੇ ਅਟਕਾਉਂਦਾ। ਸਾਡੀ ਵੰਡ ਹੋਈ ਦੋ ਗਿਆਰਾਂ ਦੋ ਹਜ਼ਾਰ ਤੇਈ ਨੂੰ। ਅੱਜ ਖੁਲਾਸਾ ਕਰਨ ਲੱਗਿਆ, ਮੈਂ ਚਾਹੁੰਦਾ ਸੀਗਾ ਕਿ ਘਰ ਦੀ ਚਾਰ ਦੀਵਾਰੀ ਦੇ ਅੰਦਰ ਇਹ ਸਾਰਾ ਕੁਝ ਸ਼ਾਲੀਨਤਾ ਦੇ ਨਾਲ ਸਮਾਪਤ ਹੁੰਦਾ। ਬੰਦੇ ਦੀ ਜ਼ੁਬਾਨ ਦਾ ਸ਼ਬਦ ਕਿਹਾ ਹੋਇਆ, ਕਹਿੰਦੇ ਨੇ ਵੀ ਵ- ਵਪਾਰੀ ਦੀ ਜ਼ੁਬਾਨ ਦੇ ਵਿੱਚੋਂ ਕਿਹਾ ਹੋਇਆ ਸ਼ਬਦ ਉਹਦੇ ਲਈ ਸਭ ਤੋਂ ਵੱਡਾ ਓਨਰ ਕਰਨ ਵਾਲਾ ਸ਼ਬਦ ਬਣ ਜਾਂਦਾ। ਤੇ ਜਦੋਂ ਲਿਖਤ ਹੋ ਜਾਵੇ, ਰਿਟਨ, ਰਿਟਨ ਦੇ ਵਿੱਚ ਉਹ ਕੰਪਨੀ ਜਿਹੜੀ ਸਿਮਰਜੀਤ ਬੈਂਸ ਨੇ ਉੱਨੀ ਸੌ ਛਿਆਨਵੇਂ ਦੇ ਵਿੱਚ ਬੈਂਸ ਅਲੋਇਜ਼ ਲਿਮਟਿਡ ਦੇ ਨਾਮ ਨਾਲ ਸ਼ੁਰੂ ਕੀਤੀ, ਤੇ ਅੱਜ ਉਹ ਸ਼ੁਰੂ ਕੀਤੀ ਕੰਪਨੀ ਦੇ ਅੰਦਰ ਜਿਹਦਾ ਫਾਊਂਡਰ ਸਿਮਰਜੀਤ ਬੈਂਸ ਆ, ਤੇ ਅੱਜ ਉਸ ਕੰਪਨੀ ਦੇ ਅੰਦਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਰਕਰਸ ਕੰਮ ਕਰਦੇ ਆ। ਉਹ ਕੰਪਨੀ ਮੈਨੂੰ ਆਈ, ਮੈਂ ਕੋਈ ਧੱਕੇ ਨਾਲ ਕਿਸੇ ਕੋਲੋਂ ਨਹੀਂ ਲਈ। ਐਮੀਕੇਬਲੀ ਸੈਟਲਮੈਂਟ, ਰਜਾਮੰਦੀ ਦੇ ਨਾਲ ਸੈਟਲਮੈਂਟ, ਪੂਰੀ ਫੈਮਿਲੀ ਦੇ ਅੰਦਰ ਬੈਠ ਕੇ ਲਿਖਤ ਰੂਪ ਦੇ ਵਿੱਚ ਮੈਂ ਤੇ ਮੇਰੇ ਭਰਾ ਨੇ ਸਾਈਨ ਕਰ ਦਿੱਤੇ। ਨਹੁੰ ਦੇ ਨਾਲੋਂ ਮਾਸ ਕਦੇ ਨਹੀਂ ਟੁੱਟਦਾ ਹੁੰਦਾ। ਬਾਂਹ ਟੁੱਟੀ ਹੋਵੇ ਤੇ ਆਪਣੇ ਗਲ ਨੂੰ ਹੀ ਆਉਂਦੀ ਆ, ਕਿਸੇ ਦੂਜੇ ਦੇ ਗਲ 'ਚ ਬੰਗਣਾ ਪਾ ਕੇ ਟੁੱਟੀ ਹੋਈ ਬਾਂਹ ਨਹੀਂ ਕਦੇ ਸਿੱਧੀ ਹੁੰਦੀ। ਉਸ ਤੋਂ ਬਾਅਦ ਦੇ ਵਿੱਚ ਮੇਰੇ ਉਸ ਸਤਿਕਾਰਯੋਗ ਵੱਡੇ ਭਰਾ ਨੂੰ, ਮੈਂ ਅੱਜ ਵੀ ਉਹਦੇ ਲਈ ਛੋਟਾ ਤੇ ਮੇਰੇ ਮਨ ਦੇ ਵਿੱਚ ਅੱਜ ਵੀ ਰਿਸਪੈਕਟ ਹੈ ਉਹਦੇ ਵਾਸਤੇ, ਉਹਨੂੰ ਇਸ ਵੰਡ ਦੇ ਵਿੱਚੋਂ ਇਸ ਗੱਲ ਦੀ ਖਦਸ਼ਾ ਲੱਗਣ ਲੱਗ ਗਿਆ ਵੀ ਯਾਰ ਇਹ ਗਲਤ ਹੋ ਗਿਆ। ਕੋਰਟ ਕੌਣ ਗਿਆ? ਸਿਮਰਜੀਤ ਬੈਂਸ ਅਦਾਲਤ 'ਤੇ ਨਹੀਂ ਗਿਆ, ਮੇਰੇ ਭਾਈ ਸਾਹਿਬ ਗਏ। ਜੇ ਉਹਨਾਂ ਦੀ ਗੱਲ ਦੇ ਵਿੱਚ ਕੋਈ ਜਾਨ ਹੁੰਦੀ ਤੇ ਕੋਰਟ ਜਿਹੜਾ ਇੱਕ ਸੌ ਚਾਲੀ ਕਰੋੜ ਦੇਸ਼ ਵਾਸੀਆਂ ਦੇ ਮੁਲਕ ਨੂੰ ਚਲਾਉਣ ਵਾਸਤੇ ਅਦਾਲਤ, ਤੁਹਾਨੂੰ ਕੋਈ ਨਾ ਕੋਈ ਇੰਟਰਮ ਰਿਲੀਫ ਮਿਲਦਾ। ਨਹੀਂ ਹੋਇਆ। ਪੁਲਿਸ ਦੇ ਕੋਲੇ ਗਿਆ, ਨਹੀਂ ਹੋਇਆ। ਗੋਲੀ ਚਲਾਈ ਕੱਲ ਤੋਂ ਪਹਿਲਾਂ ਸਿਮਰਜੀਤ ਬੈਂਸ ਨੇ ਤੁਹਾਨੂੰ ਭਿਣਕ ਲੱਗਣ ਦਿੱਤੀ? ਸਿਮਰਜੀਤ ਬੈਂਸ ਨੇ ਪੁਲਿਸ ਨੂੰ ਭਿਣਕ ਲੱਗਣ ਦਿੱਤੀ ਵੀ ਮੇਰੇ ਕੰਸਰਨ ਦੇ ਅੰਦਰ, ਮੇਰੀ ਕੰਪਨੀ ਦੇ ਅੰਦਰ ਗੋਲੀ ਚਲਾਈ ਮੇਰੇ ਭਤੀਜੇ ਨੇ? ਨਹੀਂ ਲੱਗਣ ਦਿੱਤੀ। ਤੇ ਮੈਂ ਕੱਲ ਵੀ ਨਹੀਂ ਸੀ ਲੱਗਣ ਦੇਣੀ। ਰਾਤ ਗਿਆਰਾਂ ਵਜੇ ਦੀ ਗੋਲੀ ਚੱਲੀ ਹੋਈ, ਮੇਰੀ ਡਿਫੈਂਡਰ ਭੰਨੀ ਗਈ ਬੁਰੀ ਤਰ੍ਹਾਂ, ਮੇਰੇ ਪੀਏ ਮਨਿੰਦਰ ਮਨੀ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਮੈਂ ਕੱਲ ਵੀ, ਮੇਰਾ ਖਿਆਲ ਤੁਸੀਂ ਵੀ ਇਸ ਗੱਲ ਨੂੰ ਸਮਝ ਕੇ ਮੰਨੋਗੇ, ਤੁਸੀਂ ਮੇਰੇ ਕੋਲ ਆਏ ਤੇ ਮੈਂ ਮਿੱਟੀ ਪਾਈ, ਫੋਨ ਕੀਤਾ ਤੁਸੀਂ, ਮੈਂ ਕਿਹਾ ਨਹੀਂ ਕੁਝ ਨਹੀਂ ਹੋਇਆ। ਗਿਆਰਾਂ ਵਜੇ ਦੀ ਵਾਰਦਾਤ ਹੋਈ ਹੋਵੇ ਤੇ ਮੈਂ ਤੁਹਾਨੂੰ ਦੂਸਰੇ ਦਿਨ ਦੇ ਬਾਰਾਂ ਵਜੇ ਤੱਕ ਭਿਣਕ ਨਾ ਪੈਣ ਦੇਵਾਂ, ਗੱਡੀ ਲੁਕੋ ਕੇ ਰੱਖ ਲਵਾਂ, ਪੁਲਿਸ ਨੂੰ ਨਾ ਦੱਸਾਂ, ਮੇਰੀ ਮਨਸ਼ਾ ਦੇ ਵਿੱਚ ਖੋਟ ਤੇ ਪਾਪ ਨਹੀਂ।
ਜਦੋਂ ਤੁਸੀਂ ਇਕੱਠੇ ਹੋ ਕੇ ਆ ਗਏ, ਸਾਰਾ ਮੀਡੀਆ ਆ ਗਿਆ, ਮੀਡੀਆ ਤੋਂ ਬਾਅਦ ਪੁਲਿਸ ਆ ਗਈ, ਤੇ ਜਦੋਂ ਪੁਲਿਸ ਆ ਗਈ ਤੇ ਫਿਰ ਕਾਰਵਾਈ ਹੋਣੀ ਸੁਭਾਵਿਕ ਸੀਗੀ। ਜੇ ਤੁਸੀਂ ਲੋਕ ਨਾ ਆਉਂਦੇ ਤੇ ਪੁਲਿਸ ਨੇ ਨਹੀਂ ਸੀ ਆਉਣਾ ਤੇ ਪਰਚਾ ਦਰਜ ਨਹੀਂ ਸੀ ਹੋਣਾ। ਮੈਂ ਦੱਬ ਘੁੱਟ ਕੇ ਸਾਰ ਲੈਣਾ ਸੀਗਾ। ਉਹ ਲੋਕ ਜਿਹੜੇ ਅੱਗ ਲਾਈ ਡੱਬੂ ਕੰਧ ਤੇ ਰੋਲ ਅਦਾ ਕਰਦੇ ਆ, ਮੇਰੇ ਟੱਬਰ ਦੇ ਵਿੱਚੋਂ, ਮੇਰੇ ਰਿਸ਼ਤੇਦਾਰਾਂ ਦੇ ਵਿੱਚੋਂ ਤੇ ਮੇਰੇ ਰਾਜਨੀਤਿਕ ਵਿਰੋਧੀ ਲੋਕ ਜਿਹੜੇ ਕਹਿੰਦੇ ਸੀ ਪੰਮੇ ਨੂੰ ਉਠਾ ਕੇ ਪ੍ਰੈਸ ਕਾਨਫਰੰਸ ਕਰਾਂਗੇ, ਅੱਜ ਬੈਂਸ ਬੋਲ ਰਿਹਾ ਕਰੋ ਪ੍ਰੈਸ ਕਾਨਫਰੰਸ। ਅੱਜ ਬੈਂਸ ਕਹਿ ਰਿਹਾ ਕਰਾਓ ਮੇਰੇ ਭਰਾ ਤੋਂ ਪ੍ਰੈਸ ਕਾਨਫਰੰਸ। ਅੱਜ ਸੱਚਾਈ ਮੈਂ ਦੱਸਦਾ ਤੁਹਾਨੂੰ, ਮੈਂ ਆਪਣੇ ਭਰਾ ਨੂੰ ਇਹ ਗੱਲ ਕਹਿ ਦਿੱਤੀ ਵੀ ਤੇਰੇ ਜਿਹੜੀ ਤੈਨੂੰ ਵੰਡ ਨਹੀਂ ਪ੍ਰਵਾਨ, ਤੂੰ ਨਹੀਂ ਪਸੰਦ ਕਰਦਾ, ਜਿਹਨੂੰ ਤੂੰ ਕੋਰਟ 'ਚ ਚੈਲੰਜ ਕੀਤਾ, ਲੈ ਉਹ ਵੰਡ ਵਾਲਾ ਕਾਗਜ਼ ਪਾੜ ਦਿੰਦੇ ਆ। ਇੱਕ ਮੁੰਡਾ ਤੇਰੇ ਆ ਤੇ ਇੱਕ ਮੇਰੇ ਆ, ਦੋਨੋਂ ਪੁੱਤ ਕੰਮ ਕਰਨਗੇ। ਤੇ ਕਸਟੋਡੀਅਨ ਸਿਮਰਜੀਤ ਬੈਂਸ, ਕਿਉਂਕਿ ਤੂੰ ਮੈਨੂੰ ਅਕਸਰ ਕਹਿੰਦਾ ਰਿਹਾ ਵੰਡ ਦੇ ਸਮੇਂ 'ਚ ਵੀ ਚਿੱਟਾ ਕੁੜਤਾ ਪਾ ਕੇ ਭਾਸ਼ਣ ਕਰਨੇ ਬੜੇ ਸੌਖੇ ਆ, ਕੰਮ ਕਰਨੇ ਬੜੇ ਔਖੇ ਆ। ਅਠਾਰਾਂ ਮਹੀਨੇ ਵੀਹ ਮਹੀਨੇ ਹੋ ਗਏ, ਤੈਨੂੰ ਦੱਸ ਦਿੱਤਾ ਇਸ ਚਿੱਟੇ ਕੁੜਤੇ ਪਜਾਮੇ ਦਾ ਕੈਲੀਬਰ, ਇਸ ਕੁੜਤੇ ਪਜਾਮੇ ਦੀ ਤਾਕਤ। ਤੇ ਮੈਂ ਇਹ ਆਪਣੇ ਭਰਾ ਨੂੰ ਕਹੀ ਗੱਲ ਵੀ ਦੋਨੋਂ ਪੁੱਤ ਕੰਮ ਕਰ ਲੈਣ, ਤੇਰੀ ਦਖਲਅੰਦਾਜ਼ੀ ਨਾ ਹੋਵੇ। ਜੇ ਮੈਂ ਬੇਈਮਾਨ ਹੁੰਦਾ, ਮੇਰੇ ਮਨ ਦੇ ਵਿੱਚ ਕੋਈ ਖੋਟ ਪਾਪ ਹੁੰਦਾ, ਤੇ ਮੈਂ ਉਹਦਾ ਵੰਡ ਵਾਲਾ ਕਾਗਜ਼ ਪਾੜਨ ਲਈ ਆਪਣੇ ਵੱਲੋਂ ਇਹ ਕਦੇ ਵੀ ਜਿਹੜਾ ਸੁਜੈਸ਼ਨ ਸੁਝਾਅ ਕਦੇ ਨਾ ਦਿੰਦਾ। ਮੈਂ ਅੱਜ ਉਹਨਾਂ ਵਿਰੋਧੀ ਪਾਰਟੀਆਂ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਯਾ ਮਾਰਿਆ ਮੈਨੂੰ ਜਦੋਂ ਦਾ ਮੈਂ ਰਾਜਨੀਤੀ 'ਚ ਆਇਆ, ਤੁਸੀਂ ਕਿਹੜਾ ਇਲਜ਼ਾਮ ਜਿਹੜਾ ਮੇਰੇ ਤੇ ਨਹੀਂ ਲਾਇਆ? ਮੈਂ ਅੱਜ ਪੁੱਛਣਾ ਚਾਹੁੰਦਾ, ਲਿਆਓ ਮੇਰੇ ਭਰਾ ਨੂੰ ਕਰਾਓ ਪੀਸੀ, ਕਰਾਓ ਪ੍ਰੈਸ ਪ੍ਰੈਸ ਕਾਨਫਰੰਸ, ਮੈਨੂੰ ਵੀ ਬਰਾਬਰ ਬਿਠਾ ਲਿਓ ਇੱਕ ਪਾਸੇ ਤੁਸੀਂ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਨਾ ਹੋ ਜਾਵੇ, ਫਿਰ ਮੈਨੂੰ ਨੀਵੀਂ ਜਗ੍ਹਾ ਬਿਠਾ ਕੇ ਸਜਾ ਦਿਓ ਤੁਸੀਂ। ਜਦੋਂ ਉੱਠਦੇ ਆ ਕੋਈ ਨਾ ਕੋਈ ਤੇਰਵੀਂ ਗੱਲ ਤੇਰਵੀਂ ਗੱਲ। ਸੋ ਮੈਂ ਅੱਜ ਫੇਰ ਸ਼ਲੀਨਤਾ ਨਾਲ ਕਹੂੰਗਾ ਕਿ ਇਸ ਦੁਨੀਆ ਦੇ ਉੱਤੇ ਬੰਦਾ ਕਹਿੰਦਾ ਕੁਛ ਨਹੀਂ ਆਇਆ ਤੇ ਕੁਛ ਨਹੀਂ ਲੈ ਕੇ ਜਾਣਾ, ਪਰ ਸ਼ੇਕਸਪੀਅਰ ਇਹ ਉਲਟ ਕਹਿੰਦਾ, ਉਹ ਕਹਿੰਦਾ ਬੰਦਾ ਖਾਲੀ ਹੱਥ ਆਉਂਦਾ ਤੇ ਨਾਲ ਇੱਕ ਚੀਜ਼ ਲੈ ਕੇ ਜਾਂਦਾ, ਉਹ ਹੈਗਾ ਨਾਮ। ਮੈਨੂੰ ਪੰਜਾਬੀ ਜਗਤ ਨੇ ਨਾਮ ਦਿੱਤਾ, ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਮੈਂ ਪੈਸੇ ਦਾ, ਜ਼ਮੀਨ ਜਾਇਦਾਦਾਂ ਦਾ ਗੁਲਾਮ ਨਹੀਂ, ਮੈਂ ਪਿਆਰ ਦਾ ਗੁਲਾਮ ਹਾਂ। ਸੇਵਾ ਕਰਨਾ ਮੇਰਾ ਸ਼ੌਕ ਹੈ। ਤੇ ਇਹ ਸੇਵਾ ਤੋਂ ਤੁਸੀਂ ਚਿੜਦੇ ਹੋ, ਇਹ ਸੇਵਾ ਨੂੰ ਤੁਸੀਂ ਹਜ਼ਾਰ ਸਾਲ ਦਾ ਅਰਸਾ ਹੋ ਗਿਆ, ਲੋਕਾਂ ਨੇ ਦੇਖ ਲਿਆ ਵੀ ਬੈਂਸ ਨੇ ਵੀਹਾਂ ਸਾਲਾਂ 'ਚ ਕੀ ਕੀਤਾ ਸੀ। ਤੁਲਨਾ ਕਦੋਂ ਹੁੰਦੀ ਆ? ਗੌਰਵ ਚੈਨਲ ਛੱਡ ਕੇ ਚਲੇ ਗਿਆ, ਗੌਰਵ ਦੀ ਜਗ੍ਹਾ ਦੂਸਰਾ ਬੰਦਾ ਆ ਗਿਆ। ਤੁਹਾਡਾ ਮਾਲਕ, ਲੋਕ, ਵਿਊਅਰਸ ਉਦੋਂ ਕੰਪੈਰੀਜ਼ਨ ਤੁਲਨਾ ਕਰਨਗੇ ਵੀ ਗੌਰਵ ਚੰਗਾ ਰਿਪੋਰਟਰ ਸੀਗਾ, ਜਿਹੜਾ ਨਵਾਂ ਆਇਆ ਇਹ ਚੰਗਾ ਰਿਪੋਰਟਰ ਹੈ। ਇਹ ਤੁਲਨਾ ਦਾ ਸਮਾਂ ਰਾਜਨੀਤਿਕ ਪੰਜਾਬ ਦੇ ਅੰਦਰ ਚਾਰ ਸਾਲ ਮੈਂ ਲੋਕਾਂ ਲਈ ਲੜਿਆ ਦੋਸਤ, ਮੈਂ ਲੋਕਾਂ ਲਈ ਆਪਣਾ ਤਨ ਛਲਾਇਆ, ਮੈਂ ਲੋਕਾਂ ਵਾਸਤੇ ਜੇਲ੍ਹਾਂ ਕੱਟੀਆਂ ਨੇ। ਮੈਨੂੰ ਇਹ ਕਿਸੇ ਨਾਮ ਨਾਲ ਮੈਨੂੰ ਬਲਾਤਕਾਰੀ ਕਹਿ ਦੇਣ, ਮੈਨੂੰ ਇਹ ਟੈਕਸ ਚੋਰ ਕਹਿ ਦੇਣ, ਮੈਨੂੰ ਬਿਜਲੀ ਚੋਰ ਕਹਿ ਦੇਣ, ਮੈਂ ਕੋਈ ਪਰਵਾਹ ਨਹੀਂ ਮਾਰਦਾ ਇਹਨਾਂ ਦੀ। ਨਾ ਮੈਂ ਆਪਣੇ ਭਰਾ ਦਾ ਦਵਾਨੀ ਖਾਧੀ ਆ ਤੇ ਨਾ ਦੋਸਤ ਖਾਣੀ ਆ। ਪਰ ਮੈਂ ਇਹ ਗੱਲ ਕਹੂੰਗਾ ਕਿ ਜੇ ਮੈਂ ਆਪਣੇ ਆਪ ਨੂੰ ਨਿਆਂ ਨਹੀਂ ਦਵਾ ਸਕਿਆ ਤੇ ਮੈਂ ਲੋਕਾਂ ਨੂੰ ਨਿਆਂ ਦਿਵਾਉਣ ਦੀ ਗੱਲ ਕਿੱਥੋਂ ਕਰ ਸਕਦਾ? ਮੈਂ ਆਪਣੇ ਆਪ ਨੂੰ ਨਿਆਂ ਦਿਵਾਉਣ ਦੇ ਵਿੱਚ ਸਫਲ ਹੋ ਜਾਵਾਂ, ਫੇਲ ਹੋ ਜਾਵਾਂ। ਮੈਂ ਵਾਸ਼ਰੂਮ ਦੇ ਵਿੱਚ ਸੀਗਾ ਜਦੋਂ ਗੋਲੀ ਚੱਲੀ ਤੇ ਮੈਂ ਤੁਰੰਤ ਬੜਾ ਤੇਜ਼ੀ ਦੇ ਨਾਲ ਆਪਣੇ ਕੱਪੜੇ ਲੀੜਾ ਕੱਪੜਾ ਪਾ ਕੇ ਬਾਹਰ ਨਿਕਲਿਆ ਤੇ ਮੇਰਾ ਅਸਿਸਟੈਂਟ ਪੀਏ ਮਨੀ ਬਾਹਰ ਸੀਗਾ, ਜਿਹੜਾ ਫੇਸ ਆਈਡੀ ਵਾਲਾ ਲੌਕ ਹੈ ਮੇਨ ਡੋਰ ਦੇ ਉੱਤੇ, ਇਹਦਾ ਫੇਸ ਵੀ ਉਹਦੇ ਤੇ ਆ, ਹੋ ਸਕਦਾ ਇਹਦਾ ਨੁਕਸਾਨ ਹੋ ਜਾਂਦਾ। ਇਹ ਅੰਦਰ ਬੈਠਾ ਸੀ, ਜਦ ਕਿ ਰੂਟੀਨ ਆ ਇਹ ਬਾਹਰ ਗਜ਼ੀਬੋ ਦੇ ਵਿੱਚ ਕੂਲਰ ਲਾ ਕੇ ਬੈਠਾ ਹੁੰਦਾ, ਰਾਤ ਨੂੰ ਜੋ ਕੰਪਨੀ ਦਾ ਹਿਸਾਬ ਕਿਤਾਬ ਲੇਟ ਆਉਂਦਾ ਤਾਂ ਮੇਰੇ ਨਾਲ ਸਾਰਾ ਸਾਂਝਾ ਕਰ ਜਾਂਦਾ। ਦੂਸਰੇ ਦਿਨ ਦੇ ਰਾਜਨੀਤਿਕ ਸੇਵਾ ਦੇ ਪ੍ਰੋਗਰਾਮ ਮੇਰੇ ਨਾਲ ਸਾਂਝੇ ਕਰ ਜਾਂਦਾ। ਮੈਂ ਇਹਨੂੰ ਪੁੱਛ ਰਿਹਾ, ਹੈਰਾਨ ਹੋਇਆ ਵੀ ਕੀ ਹੋਇਆ, ਬਾਹਰ ਆਵਾਜ਼ ਬੜੀ ਆ ਰਹੀ ਸੀ ਪਟਾਕਿਆਂ ਦੀ। ਕਹਿੰਦਾ ਬਾਈ ਜੀ ਪੰਮਾ ਤੇ ਜੋਤ ਗੋਲੀ ਚਲਾ ਰਹੇ ਸੀ ਗੱਡੀ ਤੁਹਾਡੀ ਡਿਫੈਂਡਰ ਜਿਹੜੀ ਆ ਉਹ ਭੰਨ ਦਿੱਤੀ ਸਾਰੀ ਉਹਨਾਂ ਨੇ, ਗੋਲੀਆਂ ਚਲਾ ਕੇ ਅੱਠ ਦਸ ਫਾਇਰ ਕੀਤੇ ਹੋਣਗੇ, ਸੱਤ ਦੇ ਖੋਲ ਪੁਲਿਸ ਨੂੰ ਮਿਲੇ ਆ। ਤਾਂ ਮੈਂ ਗੇਟਮੈਨ ਨੂੰ ਇਹ ਦੱਸ ਰਿਹਾ ਕਿ ਮੈਂ ਗੇਟਮੈਨ ਨੂੰ ਹਾਕ ਮਾਰ ਕੇ ਪੁੱਛੀ ਵੀ ਸ਼੍ਰੀ ਚੰਦ ਕੀ ਹੋ ਰਿਹਾ, ਕੀ ਹੋਇਆ? ਤੇ ਉਹਨਾਂ ਨੇ ਮੇਰੀ ਆਵਾਜ਼ ਸੁਣੀ ਤੇ ਮੇਰੇ ਵੱਲ ਭੱਜਿਆ। ਤਾਂ ਜਦੋਂ ਮੈਂ ਦੇਖਿਆ ਮੇਰੇ ਵੱਲ ਭੱਜ ਕੇ ਆ ਰਹੇ, ਤਾਂ ਮੈਂ ਮੇਨ ਡੋਰ ਮੇਰੇ ਫਾਰਮ ਹਾਊਸ ਦਾ ਖੋਲ ਕੇ ਅੰਦਰ ਆ ਕੇ ਆਪਣੀ ਜਾਨ ਬਚਾਈ। ਉਹਨਾਂ ਨੇ ਮੇਰੇ ਵੱਲ ਫਾਇਰ ਕੀਤੇ। ਜੇ ਮੇਰਾ ਫੇਸ ਆਈਡੀ ਤੇ ਡੋਰ ਲੌਕ ਨਾ ਹੁੰਦਾ, ਇਸ ਮੁੰਡੇ ਦੇ ਗੋਲੀ ਜ਼ਰੂਰ ਵੱਜਦੀ। ਮੈਂ ਕਿੱਥੋਂ ਜਵਾਬੀ ਫਾਇਰ, ਮੈਂ ਤਾਂ ਅੰਦਰ ਆ। ਇਹ ਮੈਨੂੰ ਕਹਿ ਰਿਹਾ ਕਿ ਚਲੋ ਭਾਜੀ ਬਾਹਰ, ਗੱਡੀ ਤੇ ਗੋਲੀਆਂ ਵੱਜੀਆਂ। ਮੈਂ ਇਹਨੂੰ ਕੀ ਕਿਹਾ? ਮੈਂ ਕਿਹਾ ਦਸ ਮਿੰਟ ਬਹਿ ਜਾ। ਗੁੱਸੇ ਦੇ ਵਿੱਚ ਬੰਦਾ ਕਈ ਕੁਝ ਕਰ ਬੈਠਦਾ, ਬਾਅਦ ਚ ਪਛਤਾਉਂਦਾ ਬੜਾ। ਦਸ ਮਿੰਟ ਮੈਂ ਇਹਦੇ ਕੋਲੇ ਅੰਦਰ ਬੈਠੇ ਰਹੇ ਹਾਂ ਅਸੀਂ ਡਰਾਇੰਗ ਰੂਮ ਦੇ ਵਿੱਚ। ਮੈਂ ਗੇਟਮੈਨ ਨੂੰ ਫੋਨ ਕੀਤਾ, ਮੈਂ ਕਿਹਾ ਬੇਟਾ ਬਾਊ ਜੀ ਚਲੇ ਗਏ? ਜੋ ਚਲੇ ਗਿਆ? ਕਹਿੰਦਾ ਹਾਂਜੀ ਉਹ ਚਲੇ ਗਏ, ਲੇਕਿਨ उनकी गाड़ी गेट में ही खड़ी है, गाड़ी नहीं उन्होंने इधर उधर की, ਉਹ ਚਲੇ ਗਏ। ਜਦੋਂ ਉਹਨੇ ਮੈਨੂੰ ਇੰਸ਼ੋਰ ਕੀਤਾ ਵੀ ਉਹ ਚਲੇ ਗਏ, ਮੈਂ ਉਦੋਂ ਬਾਹਰ ਗਿਆ। ਨੰਬਰ ਦੂਸਰਾ, ਮੇਰੇ ਕੋਲੇ ਕੋਈ ਵੈਪਨ ਨਹੀਂ, ਮੇਰੇ ਸਾਰੇ ਵੈਪਨ ਪੁਲਿਸ ਦੇ ਕੋਲੇ ਜਮ੍ਹਾਂ ਹੋਏ ਪਏ ਆ। ਮੇਰੇ ਟੱਬਰ ਦੇ ਵਿੱਚ ਮੇਰੇ ਬੇਟੇ ਦੇ ਕੋਲੇ ਕੋਈ ਵੈਪਨ ਨਹੀਂ। ਮੈਂ ਮਾਨਯੋਗ ਕਮਿਸ਼ਨਰ ਨੂੰ ਕਹਿੰਦਾ ਰਿਹਾ ਕਿ ਯਾਰ ਇਹ ਮਸਲਾ ਐਫ ਆਈ ਆਰ ਦਰਜ ਨਾ ਹੋਵੇ। ਪੁੱਛ ਸਕਦੇ ਹੋ ਕਮਿਸ਼ਨਰ ਨੂੰ ਵੀ ਇਹ ਝੱਗਾ ਚੱਕੂਗਾ, ਢਿੱਡ ਆਪਣਾ ਨੰਗਾ ਹੋਣਾ। ਪਰ ਮੇਰੀ ਕਮਜ਼ੋਰੀ ਸਮਝੀ ਉਹਨਾਂ ਨੇ ਇਸ ਗੱਲ ਦੀ ਵੀ ਇਹ ਮੀਡੀਆ ਤੋਂ ਡਰਦਾ, ਇਹ ਸੋਸ਼ਲ ਫਿਗਰ ਆ, ਪੋਲੀਟੀਕਲ ਲਾਈਨ ਦੇ ਅੰਦਰ ਆ, ਪੋਲੀਟੀਕਲ ਪਲੇਟਫਾਰਮ ਤੇ ਆ। ਇਸ ਕਰਕੇ ਮੈਨੂੰ ਇਹ ਕਮਜ਼ੋਰੀ ਮੀਡੀਆ ਸਮਝਦੇ ਸੀ। ਇਸ ਕਰਕੇ ਮੈਂ ਤੁਹਾਡੇ ਨਾਲ ਅੱਜ ਸਾਰੀ ਗੱਲ ਦਾ ਚਾਨਣਾ ਪਾਇਆ। ਜਿਹੜੇ ਲੂੰਬੜ ਲੋਕ ਮੇਰੇ ਭਰਾ ਨੂੰ ਕਹਿੰਦੇ ਸੀ ਪੀਸੀ ਕਰਾਉਣੀ ਆ, ਚੈਲੰਜ ਕਰਦਾ ਉਹਨਾਂ ਨੂੰ, ਆਓ ਤੁਹਾਨੂੰ ਦੇਖਾਂ ਮੈਂ, ਬੈਠੋ ਮੀਡੀਆ ਦੇ ਵਿੱਚ ਉਹਦੇ ਨਾਲ ਕਰੋ ਸਵਾਲ ਤੇ ਜਵਾਬ। ਮੈਂ ਫੇਰ ਕਹਿੰਦਾ ਮੇਰੇ ਭਰਾ ਨੇ ਮੇਰਾ ਭਰਾ ਹੀ ਰਹਿਣਾ, ਮੇਰੇ ਭਤੀਜੇ ਨੇ ਮੇਰਾ ਭਤੀਜਾ ਹੀ ਰਹਿਣਾ। ਮੇਰਾ ਪੁੱਤ ਹੋਵੇ ਭਤੀਜਾ ਹੋਵੇ, ਮੈਨੂੰ ਅੱਜ ਵੀ ਕੋਈ ਫਰਕ ਨਹੀਂ ਹੈਗਾ।
ਬੈਂਸ ਸਾਹਿਬ,
ਬੱਚੇ ਗਲਤੀਆਂ ਕਰ ਲੈਂਦੇ ਆ, ਵੱਡੇ ਮਾਪੇ ਵੱਡੇ ਸਿਆਣੇ ਮਾਫ ਕਰਦੇ ਆ। ਬੈਂਸ ਕੋਲੇ ਉਹ ਹਿਰਦਾ ਹੈਗਾ, ਜਿਗਰਾ ਹੈਗਾ।
ਅੱਛਾ ਬੈਂਸ ਸਾਹਿਬ, ਜਿਹੜਾ ਮਾਮਲਾ ਮਾਮਲਾ ਜਿਹੜਾ ਦਰਜ
ਪੁਲਿਸ ਤੁਸੀਂ ਨਾ ਆਉਂਦੇ, ਗੌਰਵ ਤੂੰ ਸਭ ਤੋਂ ਪਹਿਲਾਂ ਆਇਆ, ਪੁਆੜੇ ਦੀ ਜਾੜੀ ਗੌਰਵ ਆ। ਤੂੰ ਨਾ ਆਉਂਦਾ ਤੇ ਗਰੁੱਪ 'ਚ ਨਾ ਮੈਸੇਜ ਪਾਉਂਦਾ, ਮੈਂ ਗੱਲ ਬਾਹਰ ਨਹੀਂ ਸੀ ਜਾਣ ਦੇਣੀ। ਤੁਸੀਂ ਜਦੋਂ ਸਾਰੇ ਆ ਗਏ ਨਾ, ਸਟੇਟ ਮੀਡੀਆ ਆ ਗਿਆ, ਲੋਕਲ ਮੀਡੀਆ ਤੋਂ ਇਲਾਵਾ ਸਟੇਟ ਮੀਡੀਆ ਆ ਗਿਆ, ਤੇ ਫਿਰ ਪੁਲਿਸ ਦੀਆਂ ਧਾੜਾਂ ਆਈਆਂ। ਫਿਰ ਦੋਸਤ ਗੱਡੀ ਡਿਫੈਂਡਰ ਅੰਦਰ ਖੜੀ ਆ, ਤਾਂ ਮੈਂ ਕਿਵੇਂ ਝੂਠ ਬੋਲ ਸਕਦਾ ਸੀ?
ਬੈਂਸ ਸਾਹਿਬ, ਇਹ ਬੈਂਸ ਸਾਹਿਬ, ਇਹ ਵੀ ਗੱਲ ਘਰ ਦੇ ਕਿਸੇ ਪਰਿਵਾਰਕ ਮੈਂਬਰ ਨੇ ਦੱਸੀ ਹੈ ਤਾਂ ਹੀ ਬਾਹਰ ਆਈ ਹੈ।
ਫਿਰ ਬਿਆਨਾਤ ਵੀ ਹੋਏ।
ਤੁਸੀਂ ਕਹਿੰਦੇ ਬਾਹਰ ਗੱਲ ਕੱਢੀ ਨਹੀਂ, ਤੇ ਬਾਹਰ ਗੱਲ
ਤਾਂ ਫਿਰ ਹੁਣ ਇਹ ਦੱਸੋ, ਠੀਕ ਆ ਛੋਟੇ ਵੀਰ, ਤੁਸੀਂ ਜਿਹੜੀ ਗੱਲ ਕੀਤੀ ਆ, ਮੈਂ ਤਾਂ ਮਿੱਟੀ ਪਾਉਣ ਨੂੰ ਫਿਰਦਾ। ਸਾਡੇ ਟੱਬਰ ਦੇ ਵਿੱਚੋਂ ਸਾਡਾ ਕੋਈ ਰਿਸ਼ਤੇਦਾਰ ਤੁਹਾਨੂੰ ਇਨਫੋਰਮੇਸ਼ਨ ਦਿੰਦਾ, ਜਿਹੜੀ ਮੈਂ ਗੱਲ ਕਹੀ ਵੀ ਅੱਗ ਲਾਈ ਡੱਬੂ ਕੰਧ ਤੇ, ਸੂਈ ਧਾਗਾ ਬਣਨਾ ਬੜਾ ਔਖਾ, ਕੈਂਚੀ ਬਣਨਾ ਰਿਸ਼ਤੇਦਾਰਾਂ ਦਾ ਕੰਮ, ਸ਼ਰੀਕੇਬਾਜ਼ਾਂ ਦਾ ਕੰਮ, ਤਮਾਸ਼ਬੀਨ ਜਨਤਾ ਦਾ ਕੰਮ ਆ। ਇਹ ਤਮਾਸ਼ਬੀਨ ਜਿਹੜੇ ਟੱਬਰ ਦੇ ਵਿੱਚੋਂ ਤੁਹਾਨੂੰ ਫੋਨ ਕਰਦੇ ਆ, ਉਹ ਕਹਿੰਦੇ ਯਾਰ ਇਹ ਪੱਚੀ ਸਾਲ ਸਿਮਰ ਤੇ ਪੰਮਾ ਇਕੱਠੇ ਰਹੇ, ਨਜ਼ਾਰੇ ਲਓ ਹੁਣ ਇਹਨਾਂ ਦੇ, ਲੜਾਈ ਹੁੰਦੀ ਦੇਖੋ ਇਹਨਾਂ ਦੀ। ਮੈਂ ਫੇਰ ਕਹੂੰਗਾ ਮੇਰਾ ਭਾਈ ਆ ਜੋਤ, ਮੇਰਾ ਅਜੇ ਪ੍ਰੀਤ ਵਰਗਾ ਹੀ ਆ, ਉਹਨੇ ਗੋਲੀਆਂ ਚਲਾ ਲਈਆਂ। ਮੈਂ ਪਹਿਲਾਂ ਕਿਹਾ ਵੀ ਬੱਚੇ ਗਲਤੀਆਂ ਕਰ ਲੈਂਦੇ, ਵੱਡੇ ਮਾਫ ਕਰ ਦਿੰਦੇ ਆ। ਬੈਂਸ ਕੋਲੇ ਉਹ ਜਿਗਰਾ ਵਾਹਿਗੁਰੂ ਨੇ ਦਿੱਤਾ ਮਾਫ ਕਰਨ ਵਾਲਾ।
ਤਾਂ ਹੁਣ ਅਹ, ਕਿਸ ਤਰੀਕੇ ਦੇ ਨਾਲ, ਕਿਉਂਕਿ ਤੁਸੀਂ ਹੁਣ ਜ਼ਿਕਰ ਕੀਤਾ ਮਾਮਲਾ ਦਰਜ ਹੋ ਗਿਆ।
ਦੇਖੋ ਅਗਲੀ ਗੱਲ ਜਿਹੜੀ ਪੁਲਿਸ, ਜਦੋਂ ਤੁਸੀਂ ਦੋਸਤ ਆ ਗਏ, ਪੁਲਿਸ ਆ ਗਈ, ਤਾਂ ਫਿਰ ਕੋਈ ਗੱਲ ਗੁੱਝੀ ਛਿਪੀ ਨਹੀਂ ਰਹਿ ਸਕਦੀ। ਆਈਬੀ ਤੱਕ ਦੇ ਮੈਨੂੰ ਫੋਨ ਆਏ, ਕੇਂਦਰ ਦੀ ਜਿਹੜੀ ਇੰਟੈਲੀਜੈਂਸ ਬਿਊਰੋ ਆ ਉਹਨਾਂ ਦੇ ਵੀ ਫੋਨ ਆਏ, ਇਹ ਗੱਲ ਗੁੱਝੀ ਛਿਪੀ ਨਹੀਂ, ਪਰਚੇ ਹੁੰਦੇ ਵੀ ਆ ਤੇ ਪਰਚੇ ਰੱਦ ਵੀ ਹੋ ਜਾਂਦੇ ਆ।
ਗੋਲੀ ਕਿੱਥੇ ਕਿੱਥੇ ਲੱਗੀ ਗੱਡੀ ਦੇ? ਕਿੱਥੇ ਕਿੱਥੇ ਲੱਗੀ ਗੋਲੀ?
ਮੇਰਾ ਖਿਆਲ ਸੱਤ ਅੱਠ ਜਗ੍ਹਾ ਤੇ ਗੋਲੀਆਂ ਲੱਗੀਆਂ ਹੋਈਆਂ ਨੇ। ਮੈਂ ਹੈ ਤੇ ਟਾਇਰ ਟੂਰ ਤਾਂ ਹਜੇ ਮੈਂ ਬਾਹਲੇ ਦੇਖੇ ਨਹੀਂਗੇ, ਪਰ ਗੋਲੀਆਂ ਲੱਗੀਆਂ ਨੇ।
ਸਾਰੇ ਟਾਇਰ ਸਾਰੇ ਟਾਇਰਾਂ ਤੇ ਕਰਨਾ।
ਮੈਂ ਇਸ ਗੱਲ
ਅੱਛਾ ਬੈਂਸ ਸਾਹਿਬ, ਲੱਗਦਾ ਹੁਣ ਤੁਸੀਂ ਕਹਿੰਦੇ ਹੋ ਕਿ ਮਾਮਲਾ ਦਰਜ ਹੋ ਗਿਆ, ਫਿਰ ਵੀ ਪਰਿਵਾਰਕ ਮਸਲਾ ਬੈਠ ਕੇ ਸੁਲਝਾਉਣ ਦਾ ਯਤਨ ਤੁਸੀਂ ਕਹਿੰਦੇ ਹੋ?
ਤੂੰ ਸੁਲਝਾ ਦੇ ਵਿੱਚ ਬਹਿ ਕੇ ਤੁਸੀਂ ਸਾਰੇ ਜਾਣੇ ਇੰਟਰਵਿਊ ਕਰੋ, ਭਰਾ ਤੁਸੀਂ ਮੇਰੇ।
ਨਹੀਂ ਨਹੀਂ, ਤੁਸੀਂ ਕਹਿੰਦੇ ਹੋ ਤੁਸੀਂ ਤੁਸੀਂ ਕਹਿੰਦੇ ਹੋ।
ਜਦੋਂ ਕਿਸੇ ਟੱਬਰ ਦੇ ਵਿੱਚ ਭਾਈਆਂ ਦੇ ਪੰਗੇ ਪੈ ਜਾਂਦੇ ਆ, ਲੜਾਈਆਂ ਪੈ ਜਾਂਦੀਆਂ, ਤੁਹਾਡੇ ਵਰਗੇ ਸਿਰ ਦੋਸਤ ਨਿਬੇੜੇ ਕਰਦੇ ਆ। ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਮੈਂ ਫਿਰ ਕਹੂੰਗਾ ਕਿ ਮੈਂ ਖੁੱਲੀ ਮੁੱਠੀ ਆਇਆ ਸੀ ਤੇ ਨਾਲ ਕੀ ਲੈ ਕੇ ਚੱਲਿਆ? ਬੈਂਸ। ਲੋਕਾਂ ਨੂੰ ਬੈਂਸ ਬੋਲਣਾ ਨਹੀਂ ਸੀ ਚੱਜ ਨਾਲ ਆਉਂਦਾ ਹੁੰਦਾ, ਤੇ ਅੱਜ ਪੂਰੀ ਦੁਨੀਆ ਦੇ ਅੰਦਰ ਪੰਜਾਬੀ ਵਸਦੇ ਆ, ਬੈਂਸ ਦਾ ਨਾਮ ਲੈਂਦੇ ਹੋ ਤੇ ਲੋਕਾਂ ਦਾ ਹੈਗਾ ਵੀ ਲੋਕਾਂ ਦੀ ਸੇਵਾ ਕਰਨ ਵਾਲਾ ਸ਼ੇਰ ਲੁਧਿਆਣੇ 'ਚ ਬੈਠਾ। ਮੈਂ ਉਹ ਹਾਂ, ਮੈਨੂੰ ਪੈਸੇ ਤੇ ਜ਼ਮੀਨ ਜਾਇਦਾਦ ਨਾਲ ਮੋਹ ਨਹੀਂ ਹੈਗਾ। ਕਰਿਓ ਯਤਨ ਤੁਸੀਂ ਸਾਰੇ।